ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਬਰ ਦਾ ਵੱਲੋਂ ਭਾਈ ਅਮਰਤਪਾਲ ਸਿੰਘ ਮੈਦਾਨ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਹ ਵੀਡੀਓ ਬਹੁਤ ਜ਼ਰੂਰੀ ਆ। ਸਾਰੇ ਸਿੱਖ ਸੰਗਤਾਂ ਵਾਸਤੇ ਤੇ ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੀ ਛੜਦਾ ਨਾਨਸਰ ਬਾਬਾ ਨਾਨ ਸਿੰਘ ਜੀ ਦੇ ਨਾਲ ਜੁੜੀ ਹੋਈ ਆ। ਤੇ ਅਸੀਂ ਵੀ ਉੱਥੇ ਆਉਂਦੇ ਜਾਂਦੇ ਸੀ। ਤੇ ਜਦੋਂ ਪਿੱਛੇ ਚਰਨ ਘਾਟ ਦੇ ਵਿੱਚ ਰੇਪ ਹੁੰਦੇ ਆ ਤੇ ਮਸਲੇ ਹਾਈਲਾਈਟ ਹੁੰਦੇ ਆ ਬਾਬਿਆਂ ਦੇ ਫਿਰ ਜੱਸੀ ਦਾ ਕੇਸ ਸਾਹਮਣੇ ਆਉਂਦਾ ਜਿਹੜਾ ਬੱਚੇ ਨਾਲ ਰੇਪ ਹੋਇਆ ਠਾਠ ਦੇ ਵਿੱਚ ਤੇ ਬੜਾ ਗੁੱਸਾ ਆਇਆ ਤੇ ਅਸੀਂ ਮੀਡੀਆ ਦੇ ਵਿੱਚ ਵੀ ਇਹ ਕੁਐਸਚਨ ਖੜੇ ਕੀਤੇ ਵੀ ਉੱਥੋਂ ਦਾ ਜਿਹੜਾ ਮੁਖੀ ਆ ਬਾਬਾ ਲੱਖਾ ਸਿੰਘ ਜਾਂ ਦੂਜੇ ਮੁਖੀ ਕਿਉਂ ਨਹੀਂ ਬੋਲਦੇ ਤੇ ਫਿਰ ਕੁਝ ਟਾਈਮ ਬਾਅਦ ਮਹੀਨਾਕ ਬਾਅਦ ਇੱਕ ਦੀਦੀ ਦਾ ਬਿਆਨ ਆਉਂਦਾ ਤੁਸੀਂ ਵੇਖਿਆ ਹੀ ਸਾਰਿਆਂ ਨੇ ਕੇਸ ਕੀ ਸਜਾਈਆ ਜਿਨ੍ਹਾਂ ਨੇ ਬਾਬਿਲੱਖ ਦੇ ਲਈ ਆਮ ਲਾਈ ਅਸੀਂ ਉਹਦੀ ਵੀ ਤਬਦੀਸ਼ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਜਦੋਂ ਗੱਲਬਾਤ ਕਰਦੇ ਕਰਦੇ ਤੇ ਇਹਨਾਂ ਨੇ ਕੀ ਕੀਤਾ ਨਾਨਕ ਸਰ ਸੰਪਰਦਾ ਨੇ 5 ਤਰੀਕ ਨੂੰ ਇਸੇ ਮਹੀਨੇ ਦੀ 5 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ ਕੱਠ ਰੱਖ ਲਿਆ ਤੇ ਉਹ ਕੱਠ ਦਾ ਨਾਂ ਰੱਖਿਆ ਸੰਤ ਸਮਾਜ ਕੱਠ ਜੀ ਸੰਤ ਸਮਾਜ ਇਕੱਠੇ ਹੋਣਗੇ ਵੀ ਇਹ ਜਿਹੜੀ ਹੈਗੀ ਆ ਵੀ ਨਿੰਦਾ ਨਾ ਕੀਤੀ ਜਾਵੇ ਸਥਾਨਾਂ ਦੀ ਤੇ ਬਸ ਚੁੱਪ ਕਰ ਲਈ ਜਾਂ ਮੈਰੋ ਵਾਲੇ ਤੋਂ ਮਾਫੀ ਮੰਗਾਈ ਜਾਵੇ ਦੇਖੋ ਆਪਾਂ ਪਹਿਲੇ ਕਿਹਾ ਸੀਗਾ ਵੀ ਸਿਕਿਉਰਿਟੀ ਜਿੰਨੀ ਮਰਜ਼ੀ ਲੈ ਲਓ ਪਰ ਆਪਾਂ ਸਹਾਕਤਾ ਕਰਾਂਗੇ ਜਿੱਥੇ ਕੋਈ ਗਲਤ ਆ ਨਾ ਤੇ ਆਪਾਂ ਨਹੀਂ ਡਰੇਗੇ ਨਾ ਆਪਾਂ ਕਿਸੇ ਕੇਸ ਤੋਂ ਡਰਦੇ ਆ ਨਾ ਆਪਾਂ ਕਿਸੇ ਗੋਲੀ ਤੋਂ ਨਾ ਮੌਤ ਤੋਂ ਨਾ ਕਿਸੇ ਆਪਣ ਨੂੰ ਬੰਦੇ ਦਾ ਡਰਾਂ ਚਾਹੇ ਇਹਨਾਂ ਦੀ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਵੀ ਇਹਨਾਂ ਦੀ ਬੈਣੀ ਉੱਠਣੀ ਆ ਸੈਂਟਰ ਗਵਰਨਮੈਂਟ ਨਾਲ ਵੀ ਬੈਣੀ ਉੱਠਣੀ ਆ ਪਰ ਆਪਾਂ ਨੂੰ ਡਰ ਕੋਈ ਨਹੀਂ ਹੈ ਕਿਉਂ ਡਰ ਇਹ ਨਹੀਂ ਹੈ ਵੀ ਮੇਰੇ ਕੋਲ ਜਿਗਰਾ ਅਸਲ ਦੇ ਵਿੱਚ ਸੰਗਤ ਨੂੰ ਦੱਸਦਾ ਡਾਰਮਨ ਨੂੰ ਇਸ ਕਰਕੇ ਨਹੀਂ ਹੈਗਾ ਮੇਰੇ ਕੋਲ ਤੁਸੀਂ ਸਾਰੇ ਭੈਣ ਭਰਾ ਹੈਗੇ ਆ ਤੇ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ ਤੇ ਸਭ ਦਾ ਧੰਨਵਾਦ ਕਰਦਾ ਤੁਸੀਂ ਹਰੇਕ ਥਾਂ ਮੇਰੇ ਨਾਲ ਖੜਦੇ ਆ ਤੇ ਸਾਡੀ ਇਕੋ ਹੀ ਜੈਦ ਰਹੀ ਆ ਉਹ ਵੀ ਬਾਬਾ ਲੱਖਾ ਉਥੋਂ ਦਾ ਜਿਹੜਾ ਮੁਖੀ ਆ ਜਾਂ ਉਹ ਦੂਜੇ ਆ ਇਹ ਮੰਨਣ ਚਰਨ ਘਾੜ ਦੇ ਵਿੱਚ ਰੇਪ ਹੋਏ ਆ ਬੱਚੀਆਂ ਨਾਲ ਇਹ ਮੰਨਣ ਵੀ ਜੱਸੀ ਤੁਹਾਡਾ ਮੁਲਾਜ਼ਮ ਸੀ ਉਹਨੇ ਰੇਪ ਕੀਤਾ ਤੇ ਇਹ ਕਹਿਣ ਜਿਨ੍ਹਾਂ ਦੀ ਸ਼ਰਧਾ ਬਾਬਾ ਲਾਲ ਸਿੰਘ ਸਥਾਨਪਤੀ ਸੀ ਤੇ ਜਿਹੜੇ ਨਾਨਕ ਸਰ ਨੂੰ ਮੰਨਦੇ ਆ ਵੀ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਬਾਬਾ ਲੱਖਾ ਸਿੰਘ ਮੁਖੀ ਹੋਣ ਦੇ ਨਾਤੇ ਉਹ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਇਹਨਾਂ ਦੀ ਕਾਰਜਗਾਰੀ ਦੇ ਵਿੱਚ ਢਿੱਲ ਸੀ ਤੇ ਉਹਦੀ ਮਾਫੀ ਮੰਗਣ ਸੰਗਤ ਤੋਂ ਇਹੀ ਸੀ ਬਸ ਆਪਣਾ ਵੀ ਇਹ ਫੀਲ ਕਰਨ ਮੈਂ ਮੈਂ ਕਿਸੇ ਨੂੰ ਨੀਵਾ ਦਿਖਾ ਕੇ ਰਾਜੀ ਨਹੀਂ ਹਾਂ ਨਹੀਂ ਮੈਨੂੰ ਕਿਸੇ ਤੋਂ ਪੈਸੇ ਦੀ ਲੋੜ ਆ ਨਾ ਮੈਂ ਪੈਸੇ ਦਾ ਵੀ ਇਹ ਮੈਨੂੰ ਪੈਸੇ ਮਿਲਣ ਕਿਤੇ ਮੈਂ ਕਰਕੇ ਤੋਂ ਲੈ ਨਹੀਂ ਸਕਦਾ ਸੀ ਮੈਨੂੰ ਇਹ ਸੀ ਵੀ ਅਸੀਂ ਵੀ ਨਾਨਕਸਰ ਮੱਥਾ ਟੇਕਦੇ ਰਹੇ ਆ ਨਿੱਕੇ ਹੁੰਦੇ ਟਰਾਲੀਆਂ ਤੇ ਪਿੰਡਾਂ ਚ ਜਾਂਦੇ ਰਹੇ ਆ ਓਏ ਉੱਥੇ ਇੱਕ ਕਰਮ ਹੋ ਗਏ ਨਾਨਕਸਰ 68 ਦੇ ਨਾਂ ਤੇ ਠਾਠਾ ਬਣ ਗਿਆ ਉਹਦੇ ਵਿੱਚ ਰੇਪ ਤੱਕ ਹੋ ਗਏ ਬੱਚਿਆਂ ਦੇ ਬੱਚਿਆਂ ਦੇ ਤੇ ਮੁਖੀ ਬੋਲਦਾ ਹੀ ਨਹੀਂ ਆਹੀ ਗੱਲ ਸੀ ਨਾ ਵੀ ਜਿਨ੍ਹਾਂ ਨੇ ਮੁਖੀ ਬਣਾਇਆ ਤੇ ਜਿਹੜੇ ਉੱਥੇ ਆਉਂਦੇ ਜਾਂਦੇ ਰਹੇ ਆ ਬਾਬੇ ਲੱਖਾ ਸਿੰਘ ਹੋਣੀ ਜਾਂ ਦੂਜੇ ਸੰਗਤ ਤੋਂ ਮਾਫੀ ਮੰਗਣ ਵੀ ਇਹ ਇੱਕ ਕਰਮ ਹੋ ਗਏ ਤੇ ਅੱਗੇ ਤੋਂ ਨਹੀਂ ਹੋਣਗੇ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਪਰ ਤਿੰਨ ਮਹੀਨੇ ਇਹਨਾਂ ਨੇ ਪਾਣੀ ਨਹੀਂ ਪੈਣ ਦਿੱਤਾ ਪੈਰਾਂ ਤੇ ਇਸ ਵੀਡੀਓ ਦੇ ਵਿੱਚ ਖੁਸ਼ੀ ਦੀ ਗੱਲ ਕੀ ਆ ਕਿਉਂਕਿ ਬਾਬਾ ਲੱਖਾ ਸਿੰਘ ਨੇ ਮੁਖੀ ਨਾਨਕ ਸਰ ਸੰਪਰਦਾ ਉਹਨਾਂ ਨੇ ਮੰਨਿਆ ਵੀ ਚਰਨ ਘਾਟ ਨਾਨਕਸਰ 88 ਸੀ ਜਿਹੜੀ ਉੱਥੇ ਸਾਧ ਵੱਲੋਂ ਬੱਚਿਆਂ ਦੇ ਨਾਲ ਇੱਕ ਕਰਮ ਕੀਤਾ ਗਿਆ ਹੈ ਪਰ ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਕੋਈ ਨਹੀਂ ਸੀ ਪਰ ਮੰਨੇ ਵੀ ਉੱਥੇ ਹੋਇਆ ਬਾਬੇ ਲਖੇ ਨੇ ਮੰਨਿਆ ਵੀ ਜੱਸੀ ਇਹਨਾਂ ਦਾ ਸੇਵਾਦਾਰ ਸੀ ਤੇ ਉਹਨੇ ਬੱਚੇ ਦੇ ਨਾਲ ਇੱਕ ਕਰਮ ਕੀਤਾ ਹੈ ਮੰਨਿਆ ਬਾਬਾ ਲਖਾ ਆਗੇ ਲੈਣ ਤੇ ਤੇ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਹੈ ਸੰਗਤ ਤੋਂ ਮਾਫੀ ਮੰਗੀ ਤੇ ਇੱਕ ਵਾਰੀ ਨਹੀਂ ਦੋ ਵਾਰੀ ਮੰਗੀ ਆ ਮਾਫੀ ਚਾਹੁੰਦੇ ਆ ਤੇ ਉਹਨਾਂ ਨੇ ਇਹ ਵੀ ਕਿਹਾ ਜੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਇਹੋ ਜਿਹਾ ਗੁਰੂ ਘਰ ਦੇ ਵਿੱਚ ਨਹੀਂ ਹੋਊਗਾ ਉਹਨੇ ਕਿਹਾ ਅੱਗੇ ਤੋਂ ਧਿਆਨ ਰੱਖਾਂਗੇ ਤੇ ਪਰ ਤੁਸੀਂ ਸਾਰਿਆਂ ਨੇ ਬਹੁਤ ਪ੍ਰੇਮ ਦਿੱਤਾ ਤੇ ਤੁਹਾਡੀ ਸਾਰਿਆਂ ਦੀ ਬਹੁਤ ਸਪੋਰਟ ਰਹੀ ਹੈ ਮੈਨੂੰ ਤੇ ਮਹਾਰਾਜ ਨੇ ਵੀ ਨੀਵੇਂ ਨਹੀਂ ਹੁਣ ਦਿੱਤਾ ਤੇ ਪਤਾ ਨਹੀਂ ਉਹਨਾਂ ਦੇ ਮਨ ਕੀ ਮੇਰ ਪਈ ਵੀ ਉਹਨਾਂ ਨੇ 5 ਤਰੀਕ ਨੂੰ ਸੰਤ ਸਮਾਜ ਇਕੱਠਾ ਕੀਤਾ ਸੀ ਤੇ ਮੇਰੇ ਤੇ ਕਾਰਵਾਈ ਕਰਾਉਣ ਨੂੰ ਨਾ ਰੱਬ ਜਾਣੇ ਸੋਚ ਸਹੀ ਸੀ ਤੇ ਮਹਾਰਾਜ ਦਾ ਹੱਥ ਸੀ ਤੇ ਬਾਬਾ ਲੱਖਾ ਸਿੰਘ ਨੇ ਆਪਦੇ ਮੂੰਹੋਂ ਕਿਹਾ ਵੀ ਅੰਮ ਭਾਈ ਅਮਰਤਪਾਲ ਸਿੰਘ ਮਹਿਰੋਂ ਇਸ ਕੇਸ ਦੇ ਵਿੱਚ ਆਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਭਾਈ ਅਮਰਤਪਾਲ ਸਿੰਘ ਮਹਿਰੋਂ ਤੇ ਕੋਈ ਕੇਸ ਨਾ ਕੀਤਾ ਜਾਵੇ ਅਸੀਂ ਸਾਰਾ ਕੁਝ ਆਪਸ ਵਿੱਚ ਲੈ ਲੀ ਆ ਦੇਖ ਲੋ ਵੀਡੀਓ ਤੁਸੀਂ ਸਾਰੀ ਵੀਡੀਓ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਦਿਨਾਂ ਤੋਂ ਨਾਂਸਾ ਸੰਪਰਦਾ ਬਾਰੇ ਗੱਲ ਚੱਲ ਰਹੀ ਨੇ ਜਿਸ ਤਰ੍ਹਾਂ ਕਿ ਚਲੰਘਾਰ ਦਾ ਮਸਲਾ ਜੋ ਉਥੋਂ ਦੇ ਸਾਦ ਨੇ ਲੜਕੀਆਂ ਦੇ ਨਾਲ ਕੋ ਕਰਮ ਕੀਤਾ ਉਹ ਬੇਸ਼ੱਕ ਸੰਪਰਦਾ ਨਾਲ ਉਸ ਦਾ ਕੋਈ ਸੰਬੰਧ ਨਹੀਂ ਸੀ ਉਹਨੇ ਨਾਮ ਵਰਤਿਆ ਨਾਂਸਾ ਦਾ ਦੂਸਰਾ ਜੱਸੀ ਜੋ ਇੱਥੇ ਕਰਮਨਸਾਲੀ ਸੀ ਨਾਨਕਸਰ ਦੇ ਵਿੱਚ ਮਲਾਜ਼ਮ ਸੀ ਤਨਖਾਹ ਤੇ ਲੱਗਾ ਹੋਇਆ ਸੀ ਜੋ ਉਸਨੇ ਬੱਚੇ ਦੇ ਨਾਲ ਕੋ ਕਰਮ ਕੀਤਾ ਤੇ ਦੱਸ ਰਹੇ ਉਸ ਨੂੰ ਪੁਲਸ ਨੂੰ ਫੜਾਇਆ ਸੀ ਤੇ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਤਿਕਰ ਤੇ ਸਖਦਤਾ ਰਵਾਈਏ ਜਾਣ ਇਹ ਮੋਦ ਘਣੌਟੀ ਹਲਕਤ ਸੀਗੀ ਔਰ ਅਗਰ ਅੱਜ ਵੀ ਜੇ ਗੌਰਮੈਂਟ ਵੱਲੋਂ ਕੋ ਕਾਨੂੰਨੀ ਕਾਰਵਾਈ ਵਿੱਚ ਢਿੱਲਮਾਠਾ ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰਾ ਲਾਈਆਂ ਤਾਂ ਕਿ ਉਹ ਇਹ ਜਿਹੇ ਵਿਅਕਤੀ ਬਾਹਰ ਨਾ ਆ ਸਕੇ। ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ ਤਾਂ ਸਰ ਦੇ ਸੰਬਰਦਾਨ ਨੂੰ ਕਿੰਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਰ ਠੇਸ ਤੇ ਸੰਪਰਦਾਨ ਪਹੁੰਚਦੀ ਆ ਨਾ ਹੁਣ ਇਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾਨ ਪਹੁੰਚਦੀ ਆ ਇਹ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਆ ਪਰ ਭਾਈ ਅਮਰਤਪਾਲ ਸਿੰਘ ਨਰੋਂ ਜੋ ਇਸ ਸਟੱਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੇ ਵੀ ਸੰਬਰ ਦਾ ਵੱਲੋਂ ਭਾਈ ਅਮਰਤਪਾਲ ਸਿੰਘ ਮੈਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖ ਲਈ ਵੀਡੀਓ ਸਾਰਿਆਂ ਨੇ ਇਹ ਬਾਬਾ ਲੱਖਾ ਸਿੰਘ ਦੀ ਵੀਡੀਓ ਆ ਮੁਖੀ ਨਾਲ ਸਾਰਾ ਸੰਪਰਦਾ ਤੇ ਇਹਨਾਂ ਨੇ ਬਹਿ ਕੇ ਨਹੀਂ ਬਣਾਈ ਖੜ ਕੇ ਬਣਾਈ ਹੈ ਵੀਡੀਓ ਸੰਗਤ ਤੋਂ ਦੋ ਵਾਰੀ ਮਾਫੀ ਮੰਗੀ ਆ ਤੇ ਮੇਰਾ ਵੀ ਦੋ ਵਾਰੀ ਨਾਂ ਲਿਆ ਉਹਨਾਂ ਨੇ ਤੇ ਇਹ ਵੀ ਕਿਹਾ ਵੀ ਪ੍ਰਸ਼ਾਸਨ ਕਾਰਵਾਈ ਨਾ ਕਰੇ ਜਿਨ੍ਹਾਂ ਨੇ 5 ਤਰੀਕ ਨੂੰ ਇਕੱਠ ਕਰਕੇ ਇੰਨਾ ਕੁਝ ਕੀਤਾ ਸੀ ਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਦੇ ਤਾ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ ਹੁਣ ਅਸਲ ਸਚਾਈ ਤੇ ਆਉਂਦੇ ਆ ਵੀ ਗੱਲਬਾਤ ਐ ਉਹ ਆ ਵੀ ਇਹ ਵੀਡੀਓ ਨਾਲ ਸਾਡਾ ਕੋਈ ਸਮਝੌਤਾ ਨਹੀਂ ਅਸੂਲਾਂ ਨੂੰ ਅਸੀਂ ਛਿੱਕੇ ਨਹੀਂ ਟੰਗ ਸਕਦੇ ਬਾਬਾ ਜੀ ਸਾਡੇ ਰਾਹ ਹੀ ਇਦਾਂ ਦੇ ਸਾਡੀ ਸੋਚ ਹੀ ਇਦਾਂ ਦੀ ਆ ਅਸੀਂ ਵੇਖਣ ਵਾਲੇ ਝੁਕਣ ਵਾਲੇ ਨਹੀਂ ਹੈ ਚਲੋ ਤੁਹਾਡੇ ਮਨ ਮੇਰ ਪਈ ਆ ਤੁਸੀਂ ਉਸ ਚੀਜ਼ਾਂ ਨੂੰ ਤੁਸੀਂ ਐਕਸੈਪਟ ਕੀਤਾ ਵੀ ਪਲਾਤਕਾਰ ਹੋਏਦੇ ਆ ਤੇ ਤੁਹਾਡੇ ਰਹਿਣ ਨਬਾਈ ਹੇਠ ਹੋਏ ਆ ਤੇ ਤੁਹਾਡੇ ਪ੍ਰਬੰਧ ਕਰ ਲੋ ਵੀ ਹੋਇਆ ਗਿਆ ਤੇ ਤੁਸੀਂ ਉਹਦੀ ਸੰਗਤ ਤੋਂ ਮਾਫੀ ਮੰਗੀ ਹੈ ਮੈਂ ਇਹੀ ਚਾਹੁੰਦਾ ਸੀ ਜਿਨ੍ਹਾਂ ਦੀ ਗੁਰੂ ਰਾਂ ਸਾਹਿਬ ਪ੍ਰਤੀ ਸ਼ਰਧਾ ਜਿਨ੍ਹਾਂ ਦੀ ਬਾਬਾ ਨਾਨਕ ਸਿੰਘ ਸਥਾਨ ਪ੍ਰਤੀ ਸ਼ਰਧਾ ਨਾ ਉਹ ਇੱਕ ਮੁਖੀ ਕਰਕੇ ਵੀ ਹੁੰਦੀ ਹੈ ਤੇ ਸੰਗਤ ਦਾ ਦਿਲ ਟੁੱਟਿਆ ਸੀ ਤੇ ਮੁਖੀ ਨੂੰ ਹੀ ਮਾਫੀ ਮੰਗਣੀ ਪੈਣੀ ਸੀ ਤੇ ਉਹ ਤੁਸੀਂ ਮੰਗ ਲਈ ਆ ਪਪਾ ਜੀ ਮੈਂ ਤੁਹਾਡਾ ਦੁਸ਼ਮਨ ਨਹੀਂ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੱਲ ਕਿਸੇ ਸੇਵਾਦਾਰ ਪ੍ਰਤੀ ਜਾਂ ਕਿਸੇ ਮੁਖੀ ਪ੍ਰਤੀ ਵੀ ਬਾਹਰ ਆ ਗਈ ਮੈਰੋਂ ਵਾਲਾ ਚੜਾਈ ਕਰਕੇ ਆਉਗਾ ਮੈਂ ਪਿੱਛੇ ਹਟਨ ਵਾਲਾ ਨਹੀਂ ਹੈ ਤੇ ਸੰਗਤ ਨੂੰ ਹੁਣ ਦੱਸ ਦਗੇ ਵੀਡੀਓ ਆਪਾਂ ਇਹ ਬੰਦ ਕਰ ਲੱਗੇ ਆ ਹੋਰ ਬਣਾਉਣੀ ਇੱਕ ਸੰਗਤ ਜੀ ਬਾਬਾ ਲੱਖਾ ਸਿੰਘ ਤੇ ਜਿਹੜੀ ਦੀਦੀ ਨੇ ਲਜਾਮ ਲਾਏ ਸੀ ਨਾ ਉਹ ਕੇਸ ਕੀ ਸਜਾਈ ਹੋਈ ਸੀ ਬਾਬਾ ਲੱਖਾ ਸਿੰਘਾਂ ਮੱਛੀਆਂ ਖਾਂਦੇ ਜਾਂ ਮੈਨੂੰ ਵੀ ਹੱਥ ਲਾਇਦਾ ਉਹ ਬਹੁਤ ਗੱਲਾਂ ਉਹਨਾਂ ਨੇ ਕੀ ਕੀਤੀਆਂ ਮੇਰਾ ਉਹਦੇ 'ਚ ਨਾਮ ਲਿਆ ਗਿਆ ਸੀ ਤੇ ਅਸੀਂ ਤਬਦੀਸ਼ ਕੀਤੀ ਆ ਉਹਦੇ 'ਚ ਠੀਕ ਆ ਸੰਗਤ ਨੂੰ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ ਤੇ ਉਸ ਬੀਬੀ ਨੂੰ ਵੀ ਮੈਂ ਇਹ ਗੱਲ ਬਾਤ ਕਹਿਣਾ ਵੀ ਬੀਬੀ ਜੀ ਦੀ ਕੋਈ ਠੋਸ ਸਬੂਤ ਨਹੀਂ ਮਿਲਿਆ ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਸਾਨੂੰ ਦਿਓ ਲਿਆ ਕੇ ਸਾਡਾ ਇਹਨਾਂ ਨਾਲ ਕੋਈ ਨਵੇੜਾ ਨਹੀਂ ਹੋਇਆਗਾ ਜੇ ਕੋਈ ਪ੍ਰੂਫ ਲਿਆ ਕੇ ਦੇਵੋਗੇ ਜਾਂ ਕੋਈ ਗੱਲ ਬਾਤ ਹੋਗੀ ਆਪਾਂ ਚੜ੍ਹਾਈ ਕਰਾਂਗੇ ਛੜਦੇ ਨਹੀਂ ਹੈਗੇ ਕਿਸੇ ਨੂੰ ਜੇ ਹੋਰ ਵੀ ਕੋਈ ਸੇਵਾਦਾਰ ਦੀ ਗੱਲ ਬਾਤ ਆਊਗੀ ਤੇ ਆਪਾਂ ਚੜ੍ਹਾਈ ਕਰਨੀ ਆ ਛੱਡਣਾ ਨਹੀਂ ਹੈ ਕਿਸੇ ਨੂੰ ਕਿਸੇ ਗੱਲ ਬਾਤ ਨੂੰ ਲੈ ਕੇ ਉਹ ਚਲੋ ਇਹਨਾਂ ਦੀ ਇਹਨਾਂ ਦੇ ਮਨ ਮਿਹਰ ਪਈਏ ਇਹਨਾਂ ਨੇ ਮਾਫੀ ਦੋਵਾਰੀ ਸੰਗਤ ਤੋਂ ਮੰਗ ਲਈ ਤੇ ਵਧੀਆ ਕੀਤਾ ਤੇ ਮੈਂ ਹੁਣ ਸੰਗਤ ਜੀ ਦੇਖੋ ਤੁਸੀਂ ਆਪ ਸੋਚੋ ਹਨਾ ਵੀ ਜੇ ਬਾਬਾ ਲੱਖਾ ਸਿੰਘ ਹੋਣਾ ਨੇ ਪਹਿਲ ਕੀਤੀ ਆ ਤੇ ਮੈਂ ਉਹ ਤਪਤੀਸ਼ ਕੀਤੀ ਸੀ ਉਹ ਦੱਸਦਾ ਮੈਂ ਵੀ ਉਹਦੇ ਵਿੱਚ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਅਸੀਂ ਇੱਕ ਸਪੈਸ਼ਲ ਵੀਡੀਓ ਜੇ ਬਾਬਾ ਲੱਖਾ ਸਿੰਘ ਹੋਣੀ ਪਾ ਸਕਦੇ ਮੈਂ ਵੀ ਸਪੈਸ਼ਲ ਵੀਡੀਓ ਬਾਬਾ ਜੀ ਪਾ ਦੂੰਗਾ ਮੈਂ ਵੀ ਅਸੀਂ ਪਾਉਣੀ ਆ ਉਹ ਵੀਡੀਓ ਅਸੀਂ ਲਕੋੜ ਹੀ ਰੱਖਦੇ ਤੁਸੀਂ ਚਾਹੇ ਵੀਡੀਓ ਪਾਉਂਦੇ ਚਾਹ ਨਾ ਪਾਉਂਦੇ ਭੇਜ ਦੇ ਨਾ ਭੇਜ ਦੇ ਪਰ ਅਸੀਂ ਤਾਂ ਸੱਚ ਸਾਹਮਣੇ ਦੱਸਣਾ ਸੀ ਨਾ ਸੰਗਤ ਨੂੰ ਵੀ ਜਿਹੜੀ ਬੀਬੀ ਨੇ ਸਾਨੂੰ ਕੇਸ ਦਿੱਤਾ ਸੀ ਭਾਈ ਉਹ ਸਿਰਫ ਬੀਬੀ ਨੇ ਜਿਹੜੇ ਜਵਾਨੀ ਬਿਆਨ ਦਿੱਤੇ ਉਹੀ ਸੀ ਭਾਈ 30 35 ਸਾਲ ਹੋ ਗਏ ਸੀਗੇ ਹੁਣ ਰੱਬ ਜਾਣੇ ਉਹ ਗੱਲ ਸੱਚੀ ਸੀ ਕਿ ਝੂਠੀ ਸੀ ਮਹਾਰਾਜ ਤੋਂ ਬਿਨਾਂ ਉਸ ਚੀਜ਼ ਦਾ ਕੋਈ ਨਤਾਰਾ ਨਹੀਂ ਕਰ ਸਕਦਾ ਜੇ ਬੀਬੀ ਸੱਚੀ ਹੋਈ ਭਾਈ ਸੋਲੂ ਗੁਨਾਹਾਂ ਦੀ ਤੁਹਾਡੇ ਦੀ ਸਜ਼ਾ ਮਹਾਰਾਜ ਜ਼ਰੂਰ ਦੇਣਗੇ ਤੇ ਪਰ ਹੁਣ ਦੁਨਿਆਵੀ ਤੌਰ ਤੇ ਮੇਰੇ ਜਿੰਨੇ ਸੁਰਸੀ ਮੈਂ ਵਰਤੇ ਆ ਮਾਤਾ ਜੀ ਨੂੰ ਵੀ ਕਹਿਣਾ ਚਾਹੁੰਦਾ ਮਾਤਾ ਜੀ ਜੇ ਤੁਸੀਂ ਸੱਚੇ ਆ ਤੇ ਪੁਲਸ ਜਾਂਚ ਕਰਵਾਓ ਚਾਹੇ सीबीआई ਜਾਂਚ ਕਰਵਾਓ ਜਿੱਥੇ ਸਾਡੀ ਲੋੜ ਅਸੀਂ ਛੋਡੇ ਨਾਲ ਤੇ ਖੜਾਂਗੇ ਪਰ ਇਸ ਕਰਕੇ ਅਸੀਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਇਸ ਤੇ ਵੀ ਉਹ ਜਿਹੜੀ ਬੀਬੀ ਦੇ ਬਿਆਨਾਂ ਤੇ ਅਸੀਂ ਤਬਦੀਸ਼ ਕੀਤੀ ਸੀ ਸਾਨੂੰ ਕੁਝ ਨਹੀਂ ਮਿਲਿਆ ਤੇ ਸਾਰੀ ਸਿੱਖ ਸੰਗਤ ਦਾ ਧੰਨਵਾਦ ਤੇ ਰਾਜੀਨਾਮਾ ਕੋਈ ਨਹੀਂ ਤੇ ਜੇ ਕਿਸੇ ਬੱਚੇ ਨਾਲ ਕੋਈ ਕੰਮ ਹੋਇਆ ਜਾਂ ਕੋਈ ਗੱਲਬਾਤ ਹੋਈ ਹੈ ਉਹ ਪਹੁੰਚ ਜ਼ਰੂਰ ਕਰਿਓ ਆਪਾਂ ਘੋੜੇ ਤਿਆਰ ਹੀ ਆ ਆਪਣੇ ਆਪ ਉੱਤੇ ਹੀ ਬੈਠੇ ਘੋੜਿਆਂ ਤੇ ਠੀਕ ਹੈ ਇੱਕ ਘੋੜਾ ਥੱਲੇ ਆ ਤੇ ਇੱਕ ਘੋੜਾ ਡੱਬ ਜਾ ਓਕੇ ਜੀ ਪੁਲਾ ਚੱਕਾ ਦੀ ਖੇਮਾ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ